ਉਹਦੇ ਚਾਅ ਵੀ ਨਹੀਂ ਪੂਰੇ ਹੋਏ।
ਦਸ ਦਿਨ ਵਿਆਹ ਨੂੰ ਹੋਏ ਨੇ, ਆਵੇ ਉਹਦੀ ਵਹੁਟੀ ਖਲੋਤੀ।
ਤੇ ਜ਼ਿਮੀਂਦਾਰਾਂ ਦੇ ਡੁੱਬਾ ਹੁੰਦਾ ਤੇ ਉਹਨਾਂ ਦੇ ਇੱਥੇ ਜ਼ਿਮੀਂਦਾਰਾਂ ਦਾ ਆਪ ਚੁੱਕਿਆ ਪਾ ਦਿੱਤਾ, ਠੀਕ ਹੈ ਨਾ? ਇਹ ਗਰੀਬਾਂ ਦਾ ਬੱਚਾ ਹੈਗਾ, ਇਹ ਗਰੀਬਾਂ ਦੇ ਮਗਰ ਕਿੰਨੇ ਜਾਣਾ ਹੈਗਾ ਤੇ ਕਿਹੜਾ ਗਾ ਨਾਲੀ ਦੇ ਵਿੱਚ ਜਾਂਦੇ ਕਰਨ ਚ।
ਕਲਾਨੌਰ ਤੋਂ ਪੈਂਦੇ ਬਰਸਾਤੀ ਕਿਰਨ ਨਾਲੇ ਨੇ ਇੱਕ ਹੋਰ ਨੌਜਵਾਨ ਨੂੰ ਨਿਗਲ ਲਿਆ ਹੈ। ਬਾਈ ਸਾਲ ਦਾ ਯੁਵਕ ਕਿਰਨ ਨਾਲੇ ਵਿੱਚ ਹੱਥ ਧੋ ਰਿਹਾ ਸੀ ਤੇ ਉਹ ਫਿਸਲ ਕੇ ਡੁੱਬ ਗਿਆ। ਯੁਵਕ ਦੀ ਪਹਿਚਾਣ ਕਲਾਨੌਰ ਨਿਵਾਸੀ ਰਾਜੂ ਪੁੱਤਰ ਕਰਨ ਦੇ ਰੂਪ ਵਿੱਚ ਹੋਈ ਹੈ। ਐਨਡੀਆਰਐਫ ਦੀ ਟੀਮਾਂ ਡੁੱਬੇ ਨੌਜਵਾਨ ਦੀ ਤਲਾਸ਼ ਕਰ ਰਹੀਆਂ ਨੇ, ਪਰ ਪਾਣੀ ਗਹਿਰਾ ਹੋਣ ਦੇ ਕਾਰਨ ਹਜੇ ਤੱਕ ਉਹਦਾ ਪਤਾ ਨਹੀਂ ਚੱਲ ਪਾਇਆ। ਦੱਸਿਆ ਜਾ ਰਿਹਾ ਹੈ ਕਿ ਕਿਰਨ ਨਾਲੇ ਤੋਂ ਥੋੜਾ ਜਿਹਾ ਦੂਰ ਝੁੱਗੀਆਂ ਵਿੱਚ ਉਹ ਰਹਿੰਦਾ ਸੀ ਤੇ ਇੱਕ ਸੈਲੂਨ ਵਿੱਚ ਕੰਮ ਕਰਦਾ ਸੀ। ਅਜੇ ਉਹਦੀ ਸ਼ਾਦੀ ਨੂੰ ਦਸ ਦਿਨ ਹੋਏ ਸੀ। ਪੁਲਿਸ ਵਾਲੇ ਵੀ ਆਪਣੀ ਵਰਦੀ ਉਤਾਰ ਕੇ ਉਸ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਪਾਣੀ ਦੀ ਤੇਜ਼ ਧਾਰਾਂ ਦੇ ਕਾਰਨ ਉਹ ਕਾਮਯਾਬ ਨਹੀਂ ਹੋ ਪਾਏ। ਇਸ ਲਈ ਐਨਡੀਆਰਐਫ ਦੀ ਟੀਮ ਬੁਲਾਈ ਗਈ। ਰਾਵੀ ਨਦੀ ਦੀ ਬਾੜ੍ਹ ਦੇ ਪਾਣੀ ਕਾਰਨ ਕਿਰਨ ਨਾਲਾ ਇਹ ਰੰਗ ਦਿਖਾ ਰਿਹਾ ਹੈ। ਇਹ ਨਾਲਾ ਚੁਗਬਾਲ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਦੋ ਲੋਕਾਂ ਦੀ ਜਾਨ ਵੀ ਲੈ ਚੁੱਕਿਆ ਹੈ ਤੇ ਇੱਥੇ ਹਜ਼ਾਰਾਂ ਏਕੜ ਫਸਲਾਂ ਵੀ ਨਸ਼ਟ ਹੋਈਆਂ ਨੇ।
ਮੇਰਾ ਪ੍ਰਨਾਮ ਪਰਮਜੀਤ ਵਾ, ਡੈਡੀ ਆ, ਉਹਦੀ ਵਹੁਟੀ ਆ। ਉਹ ਬਾਹਰ ਬਹਿਣ ਆਇਆ, ਉਹ ਤਾਂ ਕਦੀ ਕਿਰਨ ਤੇ ਆਇਆ ਨੀ। ਘਰ ਫਲੱਸਾਂ ਬਣੀਆਂ, ਸਭ ਕੁਝ ਬਣਿਆ। ਉਹ ਤਾਂ ਬਾਹਰ ਸਲੂਨ ਦਾ ਕੰਮ ਕਰਦਾ, ਪ੍ਰਾਜਨ ਤੋਂ ਕੰਮ ਕਰਦੇ। ਸਾਡਾ ਬੱਚਾ ਲੱਭ ਜਾਵੇ, ਅਸੀਂ ਹੋਰ ਕੁਝ ਨਹੀਂ ਮੰਗਦੇ। ਅੱਜ ਦਸ ਦਿਨ ਵਿਆਹ ਨੂੰ ਹੋਏ ਨੇ, ਆਵੇ ਉਹਦੀ ਵਹੁਟੀ ਖਲੋਤੀ।
ਕਹਿੰਦੇ ਵਾਲੇ ਲੁੱਟੇ ਗਏ ਰੱਬਾ, ਉਹ ਮਾਰੇ ਗਏ ਬੜੇ ਨਾ ਕਰ
ਸਾਡਾ
ਸਾਡਾ ਕਰਨ ਚਾਹੀਦਾ,
ਨਹੀਂ ਕੀ ਮੰਗਦੇ ਅਸੀਂ ਤਾਂ ਬੱਚੀ ਦੀ
ਚਾਹੀਦਾ।
ਸਾਡੀ
ਦੇ ਵੇਖੋ, ਹਫ਼ਤਾ ਨਹੀਂ ਹੋਇਆ ਵਿਆਹ ਹੈ।
ਘਰ ਵਾਲੇ ਸਾਡੇ ਕੋਲ ਵੋਟਾਂ ਲੈਣ ਆਉਂਦੀ ਆ। ਆ ਵੇਖੋ, ਉਹ ਹੱਟ ਦੇ ਵਿੱਚ ਸਾਡੀਆਂ ਝੁੱਗੀਆਂ ਵੀ ਡੁੱਬੀਆਂ ਸੀ। ਉੱਥੇ ਕਿਸੇ ਨੇ ਆਣ ਕੇ ਪੁੱਛਿਆ ਵੀ ਨਹੀਂ, ਇੱਥੇ ਮਰਾਸੀ ਆ, ਮਰ ਗਏ ਤੇ ਰਹਿੰਦੀ ਆ। ਨਾ ਤਾਂ ਕਿਸੇ ਨੂੰ ਉੱਥੇ ਰਾਸ਼ਨ ਪਹੁੰਚਾਇਆ ਤੇ ਨਾ ਕਿਸੇ ਨੇ ਆਣ ਕੇ ਵੇਖਿਆ ਹੀ ਆ। ਤੇ ਜੇ ਹੁਣ ਉਹ ਸਾਡਾ ਬੱਚਾ ਤੇ ਕਿਤੇ ਜੇ ਜ਼ਿਮੀਂਦਾਰਾਂ ਦੇ ਡੁੱਬਾ ਹੁੰਦਾ ਤੇ ਉਹਨਾਂ ਦੇ ਇੱਥੇ ਜ਼ਿਮੀਂਦਾਰਾਂ ਦਾ ਆਪ ਚੁੱਕਿਆ ਪਾ ਦਿੱਤਾ, ਠੀਕ ਹੈ ਨਾ? ਇਹ ਗਰੀਬਾਂ ਦਾ ਬੱਚਾ ਹੈਗਾ, ਇਹ ਗਰੀਬਾਂ ਦੇ ਮਗਰ ਕਿੰਨੇ ਜਾਣਾ ਹੈਗਾ ਤੇ ਕਿਹੜਾ ਗਾ ਨਾਲੀ ਦੇ ਵਿੱਚ ਜਾਂਦੇ ਕਰਨ ਚ, ਠੀਕ ਹੈ ਨਾ? ਉਹਨੂੰ ਹੋ ਗਿਆ ਘੰਟਾ ਡੇਢ ਘੰਟਾ ਜੀ ਕਰਨੇ ਆ ਜੀ। ਉਹਨੂੰ ਦੱਸ ਦਿਨ ਹੋਏ ਇਹਦੇ ਵਿਆਹ ਨੂੰ ਤੇ ਉਹ ਤੇ ਵਿਚਾਰਾ ਕਰਨ ਤੇ ਆਉਂਦਾ ਨਹੀਂ। ਅੱਜ ਉਹ ਪਤਾ ਨਹੀਂ ਕਿਤਰਾ ਆ ਗਿਆ ਤੇ ਕਿਤਰਾ ਨਹੀਂ। ਤੇ ਇੱਥੇ ਕਿਤੇ ਹੱਥ ਧੋਣ ਲੱਗਾ ਸੀ ਤੇ ਕਿਤੇ ਬਾਹਰ ਉੱਥੇ ਬੈਠਾ ਤੇ ਉਹ ਉੱਥੇ ਕਿਤੇ ਚਲਾ ਗਿਆ, ਉਹ ਹੱਥ ਧੋਣ ਉੱਥੋਂ ਉਹਦਾ ਕਿਤੇ ਪੈਰ ਤੇ ਲੱਗਿਆ ਹੈਗਾ। ਜਾਣ ਬੁੱਝ ਕੇ ਖੜਾ, ਕਹਿੰਦਾ ਵੀ ਮੈਂ ਮਰ ਜਾਵਾਂ। ਆ ਜਿਹੜੇ ਮਾਂ ਦਾ ਪਿਓ ਮਰਿਆ, ਪੁੱਤ ਮਰਿਆ, ਉਹਨੂੰ ਪੁੱਛ ਕੇ ਵੇਖੋ ਕੀ ਹਾਲ ਆ। ਆਹ ਗੁੱਡੀ ਉਹਦੇ ਘਰ ਦੀ ਹੈਗੀ ਆ। ਤੇ ਸਾਡੀ ਬੇਨਤੀ ਆ, ਸਾਡੀ ਸਰਕਾਰਾਂ ਗਾੜੀ ਬੇਨਤੀ ਤੇ ਤੁਹਾਡੇ ਨਾਲ ਵੀ ਬੇਨਤੀ ਹੈਗੀ ਆ, ਮੁਲਾਜ਼ਮਾਂ ਗਾੜੀ ਬੇਨਤੀ ਵੀ ਚਲੋ ਉਹ ਬੱਚਾ ਤਾਂ ਹੁਣ ਸਾਡਾ ਮਰ ਗਿਆ, ਪਰ ਸਾਡੀ ਲਾਸ਼ ਤੇ ਸਾਨੂੰ ਲੱਭ ਦੇਣ ਗਰੀਬਾਂ ਦੀ। ਝੁੱਗੀ ਝੌਂਪੜੀ ਵਾਲਿਆਂ ਦਾ ਮੁੰਡਾ ਹੈਗਾ ਜੋ ਦਾਦਿਆਂ ਦਾ। ਮੇਰਾ ਨਾਮ ਬਾਬਾ ਤਰਲੋਕ ਚੰਦ।
ਮੁੰਡੇ ਨਾਲ ਕਿਰਨ ਕਿਰਨ ਕੁਮਾਰ ਹੈਗਾ ਵਾ।
ਮੈਂ ਥਾਣੇ ਮੌਜੂਦ ਸੀਗਾ, ਇੱਕ ਫੋਨ ਆਇਆ ਕਿ ਕਰਨ ਨਾਮ ਦਾ ਲੜਕਾ ਇੱਥੇ ਪੈਰ ਫਿਸਲਣ ਕਰਕੇ ਨਹਿਰ ਦੇ ਵਿੱਚ ਜਿਹੜਾ ਉਹ ਡੁੱਬ ਗਿਆ, ਤੇ ਅਸੀਂ ਇੱਥੇ ਆਏ ਹਾਂ ਪੁਲਿਸ ਪਾਰਟੀ ਦੇ ਨਾਲ, ਆਣ ਕੇ ਦੇਖਿਆ ਤੇ ਫਿਰ ਐਨਡੀਆਰਐਫ ਵਾਲਿਆਂ ਨੂੰ ਕੰਟੈਕਟ ਕੀਤਾ ਤੇ ਉਹ ਹੁਣ ਇਸ ਵੇਲੇ ਉਹਨੂੰ ਰੈਸਕਿਊ ਕਰ ਰਹੇ ਆ ਤੇ ਆਪਣੇ ਲੱਗੇ ਹੋਏ ਨੇ ਨਹਿਰ ਦੇ ਵਿੱਚ। ਨਹਿਰ 'ਚ ਕਾਫੀ ਡੂੰਘਾ ਪਾਣੀ ਹੈ ਤੇ ਅਜੇ ਤੱਕ ਕ- ਭਾਲ ਜਾਰੀ ਹੈ। ਅਜੇ ਤੱਕ ਜਿਹੜੀ ਆ ਉਸ ਦੀ ਜਿਹੜੀ ਹੈ ਬਾਡੀ ਜਿਹੜੀ ਨਹੀਂ ਮਿਲੀ। ਇਸ ਤੋਂ ਪਹਿਲਾਂ ਮੈਂ ਸੀ, ਸਾਡੇ ਥਾਣੇ ਦਾ ਮੁਨਸ਼ੀ ਸੀ ਗੁਰਬਾਜ ਸਿੰਘ, ਏਐਸਆਈ ਰਾਮ ਲੁਭਾਇਆ ਜੀ, ਇੱਕ ਹੋਮਗਾਰਡ ਦਾ ਜਵਾਨ ਸੀਗਾ ਸੁਖਜਿੰਦਰ ਸਿੰਘ, ਇੱਕ ਇੱਥੋਂ ਦੇ ਆਰਮੀ ਪਰਸਨ ਸੀਗੇ, ਐਕਸ ਸਰਵਿਸਮੈਨ। ਅਸੀਂ ਕੱਪੜੇ ਉਤਾਰ ਕੇ ਆਪਾਂ ਵਿੱਚ ਗਏ ਸੀ ਤੇ ਅੱਗੇ ਕਾਫੀ ਪਾਣੀ ਡੂੰਘਾ ਸੀਗਾ ਤੇ ਫਿਰ ਅਸੀਂ ਆਪਣੇ ਆਪ ਨੂੰ ਬੇਬਸ ਮਹਿਸੂਸ ਕੀਤਾ ਤੇ ਵਾਪਸ ਆ ਗਏ। ਇਨ ਬਿਟਵੀਨ ਜਿਹੜੀ ਹੈ ਐਨਡੀਆਰਐਫ ਦੀਆਂ ਟੀਮਾਂ ਵੀ ਆ ਗਈਆਂ ਤੇ ਉਹ ਹੁਣ ਇਸ ਵੇਲੇ ਭਾਲ ਕਰ ਰਹੇ ਆ।